ਮਤਲਬ ਜਦੋਂ ਆਪਣੇ ਇਕਹੱਤਰ ਜਾਂ ਪੈਂਹਠ ਦੀ ਜੰਗ ਹੋਈ ਹੈਗੀ, ਉਦੋਂ ਨਾ ਮ- ਆਪਣੇ ਮੁਲਕ ਕੋਲੇ ਅਸਲਾ ਥੋੜ੍ਹਾ ਜਿਹਾ ਘੱਟ ਸੀ।
ਜੀ ਜੀ।
ਉਹਦੀ ਵਜ੍ਹਾ ਕਰਕੇ ਜੋ ਰਾਤ ਨੂੰ ਪਾਕਿਸਤਾਨੀ ਫੌਜ ਨੇ ਅਚਾਨਕ ਹਮਲਾ ਕਰਤਾ ਲੋਂਗੇਵਾਲਾ ਦੇ ਵਿੱਚ, ਉੱਥੇ ਜੀ ਇਹ ਚੀਜ਼ਾਂ ਮਤਲਬ ਮਿੱਟੀ ਵਿੱਚ ਦਬਾ ਦਿੱਤੀਆਂ ਗਈਆਂ ਮੂਹਰੇ।
ਜੀ ਜੀ,
ਸੰਤਾਲੀ ਤੋਂ ਪਹਿਲਾਂ ਦੇ ਬਰਤਨ ਨੇ ਜੀ ਸਰ।
ਅੱਛਾ, ਸਾਰੇ ਬਰਤਨ ਹੈ।
ਹਾਂਜੀ ਹਾਂ, ਸੌ ਸਾਲ ਪੁਰਾਣੇ ਮੰਨ ਕੇ ਚੱਲ ਲਓ, ਉਦੋਂ ਪਹਿਲਾਂ ਵੀ ਹੋ ਸਕਦਾ।
ਕਿੰਨੇ ਮਤਲਬ ਭਾਂਡੇ ਸੌ ਸਾਲ ਪੁਰਾਣੇ।
ਆਪਣੇ ਕੋਲ ਕੋਈ ਡੇਟ ਹੈ ਜੀ ਸਰ ਇਹਦੀ। ਇਹ ਸਰ ਮੈਡਲ ਆ ਜਿੱਤਿਆ ਕਿਸੇ ਦਾ।
ਪਹਿਲਾਂ ਇਹੀ ਚੀਜ਼ਾਂ ਨਾਲ ਬਿਮਾਰੀ ਨਹੀਂ ਆਉਂਦੀ ਸੀਗੀ, ਹੁਣ ਬਿਮਾਰੀਆਂ ਇਹੀ ਵਜ੍ਹਾ ਨਾਲ ਵੱਧ ਗਈਆਂ ਨੇ ਕਿ ਇਹ ਭਾਂਡੇ ਨਹੀਂ ਲੋਕ ਇਸਤੇਮਾਲ ਕਰ ਰਹੇ।
ਜੀ। ਹੁਣ
ਇਹ ਪੌੜ ਨੇ ਜੀ, ਆਹ ਵਾਲੀਆਂ ਸੁਰਾਹੀਆਂ ਨੇ।
ਅੱਛਾ, ਇਹ ਸਰਾਹੀਆਂ ਨੇ।
ਹਾਂਜੀ, ਆਹ ਸੁਰਾਹੀ ਆ ਗਈ, ਇਹ ਵੀ ਸੁਰਾਹੀ ਹੈ। ਇਹ ਦਸ ਲੀਟਰ ਪਾਣੀ ਪੈ ਜਾਂਦਾ, ਵੀਹ ਕਿੱਲੋ ਇਹਦਾ ਵਜਨ ਹੈ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Hamdard T V। ਇਸ ਸਮੇਂ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਦੀ ਧਰਤੀ ਤੇ, ਜਿੱਥੇ ਕਿ ਪਿੱਤਲ ਦੀ ਜਿਹੜੀ ਮਾਰਕੀਟ ਹੈਗੀ ਹੈ, ਪਿੱਤਲ ਦੇ ਭਾਂਡੇ ਮਸ਼ਹੂਰ ਹੈਗੇ ਨੇ। ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਵੀ ਇੱਥੇ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਪਿੱਤਲ ਦੇ ਭਾਂਡੇ ਜਿਹੜੇ ਕਿ ਅੱਜ ਸ਼ਾਇਦ ਸਾਡੇ ਘਰਾਂ ਦੇ ਵਿੱਚੋਂ ਗਾਇਬ ਹੋ ਚੁੱਕੇ ਨੇ, ਅਸੀਂ ਵੇਚ ਚੁੱਕੇ ਹਾਂ, ਪਰ ਪਿੱਤਲ ਦੀ ਖਾਸੀਅਤ ਨੂੰ ਦੇਖਦੇ ਹੋਏ ਲੋਕ ਫਿਰ ਵੀ ਖਰੀਦਦੇ ਨੇ। ਅਸੀਂ ਪਿੱਤਲ ਦੇ ਉਹ ਤੁਹਾਨੂੰ ਭਾਂਡੇ ਦਿਖਾਉਣ ਜਾ ਰਹੇ ਹਾਂ ਜਿਹੜੇ ਸ਼ਾਇਦ ਆਜ਼ਾਦੀ ਤੋਂ ਪਹਿਲਾਂ ਦੇ ਇੱਥੇ ਦੁਕਾਨਦਾਰਾਂ ਦੇ ਕੋਲ ਜਮ੍ਹਾਂ ਹੋਏ ਨੇ। ਸਾਡੇ ਨਾਲ ਅਸੀਂ ਪਹੁੰਚੇ ਹਾਂ ਦੁਕਾਨਦਾਰਾਂ ਕੋਲ, ਗੱਲ ਕਰਾਂਗੇ। ਸਾਡੇ ਨਾਲ ਯਾਸੀਨ ਹੈਗੇ ਨੇ। ਸਵਾਗਤ ਹੈ Hamdard T V ਤੇ।
ਹਾਂਜੀ, My name is Yasin Khan.
ਜੀ ਜੀ
ਇਹ ਨਾ ਪੁਰਾਣੀ ਮਾਰਕੀਟ ਹੈ ਜੀ ਮਲੇਰਕੋਟਲੇ ਦੀ ਪਿੱਤਲ ਦੇ ਭਾਂਡਿਆਂ ਦੀ।
ਜੀ।
ਇਹ ਆਪਣੇ ਮਤਲਬ ਮੋਤੀ ਬਾਜ਼ਾਰ ਤੋਂ ਲੈ ਕੇ ਤਲਾਅ ਬਾਜ਼ਾਰ ਤੱਕ, ਉਸ ਤੋਂ ਬਾਅਦ ਅੱਗੇ ਆ ਕੇ ਨਾ ਇਹ ਜਰਗ ਚੌਂਕ ਆ ਜਾਂਦਾ ਜੀ। ਇੱਥੇ ਨਾ ਲੋਕ, ਹਾਂਜੀ,
ਤੇ ਯਾਸੀਨ, ਮੈਂ ਦੇਖਿਆ ਜਿਹੜਾ ਇਹ ਭਾਂਡੇ ਦੇਖੇ ਨੇ ਤੁਸੀਂ, ਪਹਿਲਾਂ ਇਹ ਭਾਂਡੇ ਦੇਖੋ। ਇਹ ਜਿਹੜਾ ਹੈਗਾ ਟਿਫਨ, ਇਹ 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 ਟਿਫਨ ਹੈ।
ਇਹ ਸਰ ਜੀ ਬਹੁਤ ਪੁਰਾਣਾ ਟਿਫਨ ਹੈਗਾ ਵੀ ਅੰਮ੍ਰਿਤਸਰ ਦਾ ਬਣਿਆ ਹੋਇਆ ਹੈ ਜੀ।
ਜੀ ਜੀ
ਇਹ ਨਾ ਮਤਲਬ ਜਦੋਂ ਆਪਣੇ ਇਕਹੱਤਰ ਜਾਂ ਪੈਂਹਠ ਦੀ ਜੰਗ ਹੋਈ ਹੈਗੀ, ਉਦੋਂ ਨਾ ਮ- ਆਪਣੇ ਮੁਲਕ ਕੋਲੇ ਅਸਲਾ ਥੋੜ੍ਹਾ ਜਿਹਾ ਘੱਟ ਸੀ।
ਜੀ ਜੀ
ਉਹਦੀ ਵਜ੍ਹਾ ਕਰਕੇ ਜੋ ਰਾਤ ਨੂੰ ਪਾਕਿਸਤਾਨੀ ਫੌਜ ਨੇ ਅਚਾਨਕ ਹਮਲਾ ਕਰਤਾ ਲੋਂਗੇਵਾਲਾ ਦੇ ਵਿੱਚ, ਉੱਥੇ ਜੀ ਇਹ ਚੀਜ਼ਾਂ ਮਤਲਬ ਮਿੱਟੀ ਵਿੱਚ ਦਬਾ ਦਿੱਤੀਆਂ ਗਈਆਂ ਮੂਹਰੇ, ਜਿੱਥੇ ਆਪਣੀ ਮਤਲਬ ਰੇਖਾ ਬਣੀ ਸੀ ਲੌਂਗੋਵਾਲ ਦੇ ਵਿੱਚ।
ਜੀ ਜੀ ਜੀ। ਅੱਛਾ ਜੀ, ਅੱਛਾ ਜੀ, ਅੱਛਾ।
ਫਿਰ ਉਹ ਮਤਲਬ ਫੋਰਸ ਪਿੱਛੇ ਰੁਕ ਗਈ ਸੀ ਸਰ।
ਮਤਲਬ ਇੱਕ ਤਰ੍ਹਾਂ ਦਾ ਦਿਮਾਗ ਲਾ ਕੇ, ਮਤਲਬ ਇੱਕ ਦਿਮਾਗ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ।
ਹਾਂ, ਉਦੋਂ ਹਾਂ, ਹਾਂਜੀ ਹਾਂ। ਤੇ ਆਪਣੇ ਮਤਲਬ ਮੇਜਰ ਸਾਹਿਬ ਨੇ ਇਹ ਤਰੀਕਾ ਯੂਜ਼ ਕੀਤਾ ਸੀ ਤੇ ਫਿਰ ਰਾਤੋਂ ਰਾਤ ਫੋਰਸ ਨੂੰ ਰੋਕੀ ਰੱਖਿਆ ਉਹਨਾਂ ਨੇ।
ਬਿਲਕੁਲ। ਅੱਛਾ ਅੱਛਾ, ਰੋਕੀ ਰੱਖਿਆ
ਹਾਂ, ਵੀ ਸਵੇਰੇ ਆਪਾਂ ਨੂੰ ਮਤਲਬ ਹਵਾਈ ਸੈਨਾ ਦੀ ਹੈਲਪ ਮਿਲ ਜਾਵੇ।
ਵੀ ਪਿੱਤਲ ਦੀ ਏਡੀ ਖਾਸੀਅਤ।
ਘੱਟੋ ਘੱਟ ਮੇਰਾ ਖਿਆਲ ਹੈ ਵੀ ਪੂਰੀ ਅਰੇਂਜਮੈਂਟ ਚਾਲੀ ਟੈਂਕ ਆਏ ਸੀ ਉਦੋਂ।
ਅੱਛਾ, ਮਤਲਬ ਇਹ ਭਾਂਡੇ ਫਿਰ ਤੁਹਾਡੇ ਕੋਲ ਜਮ੍ਹਾਂ ਕਿਵੇਂ ਹੋਏ?
ਹਾਂਜੀ, ਇਹ ਸਰ ਆਪਣੇ ਕੋਲ ਜਿਵੇਂ ਲੋਕੀ ਪੁਰਾਣੇ ਬਰਤਨ ਦੇ ਜਾਂਦੇ ਆ, ਨਵੇਂ ਲੈ ਜਾਂਦੇ ਨੇ ਜੀ।
ਅੱਛਾ
ਵੀ ਹੁਣ ਇਹ ਆਈਟਮਾਂ ਥੋੜ੍ਹੀਆਂ ਖਸਤਾ ਹਾਲਤ 'ਚ ਹੋ ਜਾਂਦੀਆਂ, ਅਸੀਂ ਥੋੜ੍ਹਾ ਜਿਹਾ ਰਿਪੇਅਰ ਕਰ ਲੈਂਦੇ ਸਰ, ਤਿਆਰ ਕਰਕੇ ਵੇਚੀ ਜਾਂਦੇ ਹੈਗੇ।
ਅੱਛਾ, ਆ ਇਹ ਇਹ ਦਿਖ- ਇਹ ਤੁਹਾਨੂੰ ਦਿਖਾਉਂਦੇ ਆ ਪੂਰਾ ਬਈ, ਟਿਫਨ ਦਿਖਾਇਓ ਪੂਰਾ ਖੋਲ ਕੇ।
ਹਾਂਜੀ ਹਾਂ ਸਰ, ਦੇਖੋ ਜੀ ਲਓ।
ਜਿਹੜਾ ਕਿਸ ਟਾਈਮ ਇਹਨਾਂ ਭਾਂਡਿਆਂ 'ਚ ਕਹਿੰਦੇ ਨੇ ਰੋਟੀਆਂ ਖਾਂਦੇ ਸੀ ਤੇ ਬਿਮਾਰੀਆਂ ਵੀ ਨਹੀਂ ਲੱਗਦੀਆਂ ਹੁੰਦੀਆਂ ਸੀ, ਕਿ ਨਹੀਂ ਬਈ?
ਹਾਂਜੀ ਹਾਂ, ਹਾਂਜੀ ਹਾਂ ਸਰ, ਬਿਲਕੁਲ ਜੀ। ਇਹ ਨਾ ਪਿੱਤਲ, ਤਾਂਬਾ, ਕਾਂਸੀ, ਲੋਹਾ ਇੱਕ ਬਾਡੀ ਵਾਸਤੇ ਮਤਲਬ ਆਇਰਨ ਨਾ ਅੰਮ੍ਰਿਤ ਦੀ ਤਰ੍ਹਾਂ ਕੰਮ ਕਰਦਾ।
ਆਇਰਨ। ਹਾਂ ਹਾਂ
ਬਾਡੀ ਦੇ ਵਿੱਚ ਜਿਵੇਂ ਤਾਂ ਤਿੰਨ ਸੌ ਚਾਰ ਸੌ ਐਮ ਐਲ ਕਾਪਰ ਹੈ ਜੀ।
ਹਾਂ ਹਾਂ।
ਇਹ ਨਾ ਬੜੀ ਅੰਤੜੀ, ਛੋਟੀ ਅੰਤੜੀ ਨੂੰ ਰਿਸਟ ਪੋਸਟ ਰੱਖਦਾ, ਲੀਵਰ ਨੂੰ ਸਟਰੋਂਗ ਕਰਦਾ ਜੀ ਵੀ।
ਤੋ ਉਹੀ ਗੱਲ ਹੈ, ਪਹਿਲਾਂ ਲੋਕ ਇਹਨਾਂ 'ਚ ਖਾਂਦੇ ਸੀ, ਬਿਮਾਰ ਆ। ਦੇਖੋ ਕਿੰਨਾ ਪੁਰਾਣਾ ਬਰਤਨ ਹੈਗਾ ਇਹ, ਸ਼ਾਇਦ ਮਿੱਟੀ ਮੁੱਟੀ ਦੱਬੇ ਹੋਣ ਕਰਕੇ ਖਰਾਬ ਜਾਂ।
ਹਾਂਜੀ ਹਾਂ, ਇਹ ਪੁਰਾਣੇ ਘਰਾਂ ਚੋਂ ਨਿਕਲਦੇ ਨੇ ਸਰ ਜੀ।
ਕੀ ਬਾਤ ਹੈ, ਟਿਫਨ ਪਹਿਲੀ ਮੈਂ ਤਾਂ ਪਹਿਲੀ ਵਾਰ ਦੇਖਿਆ ਟਿਫਨ ਏਦਾਂ ਦਾ।
ਬਾਕੀ ਮੇਨ ਗੱਲ ਤਾਂ ਇਹ ਹੈ ਵੀ ਪੁਰਾਣੇ ਲੋਕੀ ਜਿਹੜੇ ਇੰਨਾ ਹਾਰਡ ਵਰਕ ਕਰਦੇ ਸੀ, ਉਹ ਮਤਲਬ ਪਿੱਤਲ, ਤਾਂਬਾ, ਕਾਂਸੀ, ਲੋਹਾ ਯੂਜ਼ ਕਰਦੇ ਸੀ, ਬਾਡੀ ਦੀ ਇਮਿਊਨਿਟੀ ਬਣੀ ਰਹਿੰਦੀ, ਇੱਕ ਇੱਕ ਹਾਰਡਪਨ ਸੀ ਬਾਡੀ ਵਿੱਚ ਜੀ।
ਹਾਂ।
ਹੁਣ ਤਾਂ ਆਪਾਂ ਲੈ ਕੇ ਜਿਵੇਂ ਸਿਲਵਰ ਯੂਜ਼ ਕਰਦੇ ਹਾਂ, ਦੇਖੋ ਇਹ ਤਾਂ ਅੰਗਰੇਜ਼ ਚਲਾ ਗਏ ਜੀ, ਇਹਦਾ ਮਤਲਬ ਲੀਵਰ ਨੂੰ ਖਰਾਬ ਕਰਦਾ ਗਾ।
ਹੋਰ ਵੀ ਹਾਂ, ਅੰਗਰੇਜ਼ ਬਿਮਾਰੀਆਂ ਲਾ ਕੇ ਆਪਣੇ ਲੋਕਾਂ ਨੂੰ।
ਵੀ ਨੌਨ ਸਟਿਕ ਭਾਂਡੇ ਹੋਰ ਜਿਹੜੇ ਆਪਾਂ ਬਾਡੀ ਵਿੱਚ ਮੈਟਲ ਨਹੀਂ ਹੈਗੀਆਂ, ਉਹ ਆਪਾਂ ਨੂੰ ਮਤਲਬ ਇਨਫੈਕਸ਼ਨ ਕਰਦੀਆਂ ਨੇ, ਕੈਂਸਰ ਤੱਕ ਹੋਣ ਦਾ ਖਤਰਾ ਹੈ ਜੀ ਪੁਰਾਣੇ ਬਰਤਨਾਂ।
ਹਾਂ। ਯ- ਯਾਸੀਨ, ਅਸੀਂ ਤੇਰੇ ਤੇਰੇ ਭਾਂਡੇ ਦੇਖਣਾ ਚਾਹਾਂਗੇ। ਆ ਬੜੀ ਕਲਾਕਾਰੀ ਕੀਤੀ ਹੋਈ ਹੈ। ਇਹ ਸਾਰੇ ਭਾਂਡੇ ਕ- ਕ- ਕਿੰਨੇ ਆ ਜਿਹੜੀ ਇਹ ਸਭ, ਇਹਨੂੰ ਕੀ ਕਹਿੰਦੇ ਨੇ?
ਇਹ ਸਰ ਮੱਖਣ ਵਾਲੀ ਪਤੀਲੀ ਹੈ ਪੁਰਾਣੀ, ਇਹਦੇ ਵਿੱਚ ਲੋਕੀ ਮੱਖਣ ਜਾਂ ਘੀ ਪਾ ਕੇ ਰੱਖਦੇ ਸੀ ਜੀ।
ਅੱਛਾ,
ਉਹ ਮੇਰਾ ਖਿਆਲ ਹੈ ਵੀ ਇਹ ਸੰਤਾਲੀ ਤੋਂ ਪਹਿਲਾਂ ਦੇ ਬਰਤਨ ਨੇ ਜੀ ਸਰ।
ਇਹ ਕਿੰਨੇ ਸਾਲ ਪੁਰਾਣੀ ਹੋਣੀ ਲਗਭਗ? ਅੱਛਾ, ਸਾਰੇ ਬਰਤਨ ਹੈ ਕਿੰਨੇ ਮਤਲਬ ਭਰਵੇਂ?
ਹਾਂਜੀ ਹਾਂ, ਸੌ ਸਾਲ ਪੁਰਾਣੇ ਮੰਨ ਕੇ ਚੱਲ ਲਓ, ਉਦੋਂ ਪਹਿਲਾਂ ਵੀ ਹੋ ਸਕਦਾ।
ਸੌ ਸਾਲ ਪੁਰਾਣੇ।
ਆਪਣੇ ਕੋਲ ਕੋਈ ਡੇਟ ਹੈ ਜੀ ਸਰ ਇਹਦੀ?
ਬੜੀ ਭਰਮਾ ਭਾਂਡਾ ਨਾ ਪੂਰਾ, ਕਿੰਨਾ ਹੈਵੀ ਹੈਗਾ ਹੈ।
ਹਾਂਜੀ ਹਾਂਜੀ ਸਰ, ਹਾਂ
ਇਹਦੇ ਚ ਦੁੱਧ ਕਹਿੰਦੇ ਨੇ ਗਰਮ ਕਰਕੇ ਨਾ, ਤਾਂ ਹੀ ਮਾਵਾਂ ਦੇ ਪੁੱਤ ਤਗੜੇ ਹੁੰਦੇ ਸੀ ਉਸ ਸਮੇਂ।
ਸਰ ਜੀ। ਇਹ ਜਿਹੜੇ ਬਰਤਨ ਛੋਟੇ ਹੋਣ ਦਾ ਕਾਰਨ ਹੈ, ਜਿਹੜੀਆਂ ਇਹ ਪਤੀਲੀਆਂ ਨੇ, ਇੱਕ ਇਹ ਤੋਂ ਥੋੜ੍ਹੇ ਇੱਕ ਨੰਬਰ ਵੱਡੀ ਆਉਂਦੀ ਹੈ।
ਅੱਛਾ
ਇਹਨਾਂ ਵਿੱਚ ਲੋਕ ਦਾਲ ਸਬਜ਼ੀ ਜਿਵੇਂ ਖੇਤਾਂ 'ਚ ਤੋੜ ਕੇ ਲਿਆਂਦੀ, ਬਣਾ ਲਈ, ਖਾ ਲਈ ਜੀ, ਸ਼ਾਮ ਨੂੰ ਫਿਰ ਦੁਬਾਰਾ ਬਣਦੀ ਸੀ ਸਰ ਜੀ।
ਹਾਂ, ਅੱਛਾ, ਕੀ ਬਾਤ ਹੈ।
ਹਾਂਜੀ
ਤੇ ਇਹ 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 ਵੀ ਇਹ ਪਾਣੀ ਪਿੱਤਲੇ ਦਾ, ਚਲੋ ਆਪਾਂ ਆਮ ਅੱਜ ਵੀ ਲੋਕ ਪੀਣ, ਹੁਣ ਜਿਹੜਾ ਫਿਰ ਵਰਤਣਾ ਸ਼ੁਰੂ ਕਰਤਾ ਲੋਕਾਂ ਨੇ।
ਸਰ ਜੀ, ਇਹ ਕਾਪਰ ਦਾ ਪਾਣੀ ਮਤਲਬ ਬਾਡੀ ਵਾਸਤੇ ਬਹੁਤ ਵਧੀਆ, ਨਿੰਨੇ ਕਾਲਜੇ ਪੀਣਾ ਵਧੀਆ ਮੰਨਿਆ ਗਿਆ।
ਇਹ ਇੱਕ ਤੇ ਤੂੰ ਪੁੱਛਦੇ, ਤੁਹਾਡਾ ਤਾਂ ਕੰਮ ਹੈ, ਜਿਹੜੇ ਲੋਕੀ ਪਹਿਲਾਂ ਲੋਕਾਂ ਨੇ ਭੰਨੇ ਭਾਅ ਵੇਚਤੇ ਤੁਹਾਨੂੰ ਭਾਂਡੇ ਹੁਣ ਮਿਲਣ, ਉਹ ਹੀ ਖਰੀਦਣ ਆਉਂਦੇ, ਹੁਣ ਸੋਨੇ ਭਾਅ ਖਰੀਦਣ ਆਉਂਦੇ ਨਾ ਨਾ ਹੁਣ।
ਹਾਂਜੀ ਹਾਂ ਸਰ, ਹਾਂ। ਬਾਕੀ ਅਸੀਂ ਜਾਇਜ਼ ਰੇਟ ਲਾ ਕੇ ਦੇਈਦਾ, ਥੋੜ੍ਹਾ ਦੋ ਪੈਸੇ ਦਾ ਹਰ ਕੋਈ ਕਮਾਉਂਦਾ ਜੀ ਸਰ।
ਤੁਹਾਡਾ ਰੇਟ ਸਭ ਤੋਂ ਘੱਟ ਹੈ ਮਤਲਬ ਇੱਥੇ, ਵਾਜਬ ਰੇਟ ਲਾਉਂਦੇ।
ਹਾਂਜੀ ਹਾਂ, ਵਾਜਬ ਰੇਟ ਲਾ ਕੇ ਸਰ, ਇਹੀ ਗੱਲ ਹੈ। ਬਾਕੀ ਜੇ ਕਿਸੇ ਨੂੰ ਪੁਰਾਣੇ ਬਰਤਨ ਚਾਹੀਦੇ, ਆਪਾਂ ਅਰੇਂਜ ਕਰ ਦਿੰਦੇ ਹਾਂ, ਇਹੀ ਗੱਲ ਹੈ।
ਅੱਛਾ, ਰੇਟ ਘੱਟ।
ਹਾਂਜੀ,
ਤੇ ਹੋਰ ਵੀ ਅਸੀਂ ਜਾਣਾਂਗੇ। ਇਹ ਥਾਲ ਹੈਗਾ, ਇਹ ਸ਼ਾਇਦ ਕਿਸੇ ਸਮੇਂ ਇਹ ਇਹ ਥਾਲ ਵੀ।
ਇਹ ਸਰ ਮੈਡਲ ਆ ਜਿੱਤਿਆ ਕਿਸੇ ਦਾ।
ਅੱਛਾ ਅੱਛਾ, ਮੈਡਲ ਹੈ।
ਹਾਂਜੀ ਹਾਂ, ਮੈਡਲ ਹੈ, ਮੈਡਲ ਹੈ ਜੀ ਇਹ ਰਨਰ ਅਪ ਦਾ।
ਕੀ ਬਾਤ ਹੈ। ਅੱਛਾ, ਇੱਕ ਤਰ੍ਹਾਂ ਦਾ ਥਾਲ ਹੀ ਅਸੀਂ ਕਹਿ ਸਕਦੇ ਹਾਂ, ਥਾਲ ਵੀ।
ਥਾਲ ਕਹਿ ਲਓ ਸਰ, ਬਸ ਇਸ ਤਰ੍ਹਾਂ ਮਤਲਬ ਇਹ ਇੱਦਾਂ ਰੱਖੇ ਹੋਏ ਦੇਖਿਆ ਤੁਹਾਨੇ ਕਿਤੇ ਇਸ ਤਰ੍ਹਾਂ ਟੇਬਲਾਂ ਦੇ ਉੱਪਰ ਪਿਆ ਨਾ, ਆਹ ਚੀਜ਼ ਹੈ।
ਅੱਛਾ, ਕੀ ਬਾਤ ਹੈ। ਇਹ ਕਿਸੇ ਦਾ ਸਨਮਾਨਿਤ ਕੀਤਾ ਤੇ ਤੁਹਾਨੂੰ ਵੇਚਤਾ ਕਿਸੇ ਨੇ।
ਬਸ ਗਾਹਾਂ ਦੀ ਗਾਹਾਂ ਹੁਣ ਦੋ ਪੀੜ੍ਹੀਆਂ ਲੰਘ ਗਈਆਂ, ਤੀਜੀ ਪੀੜ੍ਹੀ ਅਗਲਾ ਵੀ ਪਿੱਤਲ ਦੇ ਹਿਸਾਬ ਨਾਲ।
ਆ ਪਿੱਛੇ ਵੇਖੋ, ਇਹ ਪਿੱਤਲ ਕਹਿੰਦੇ ਗਲਦਾ ਨਹੀਂ ਹਨਾ ਇਹਨੂੰ, ਮਤਲਬ ਇਹ ਟੁੱਕ ਮਾੜਾ ਮੋਟਾ ਬਸ।
ਨਹੀਂ ਗੱਲ ਇਹ ਸਰ ਪੁਰਾਣਾ ਪਿੱਤਲ ਆ, ਓਲਡ।
ਅੱਛਾ,
ਇਹ ਜਿਵੇਂ ਕੰਬੀਨੇਸ਼ਨ ਵਧੀਆ ਬਣੇ ਹੋਏ ਨੇ, ਹੁਣ ਤਾਂ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਜੀ, ਲੋਕਲ ਮਾਲ ਬਣਨ ਲੱਗ ਗਿਆ।
ਬਿਲਕੁਲ। ਇਹ ਸਾਡੇ ਨਾਲ ਯਾਸੀਨ ਅਸੀਂ।
ਬਾਕੀ ਬਾਕੀ ਇਹ ਗੱਲ ਆ ਵੀ ਜਿਹੜਾ ਪਿੱਤਲ, ਤਾਂਬਾ, ਕਾਂਸੀ, ਲੋਹਾ ਆਪਣੀ ਵਿਰਾਸਤ ਆ, ਪੁਰਾਣੇ ਪੁਰਾਣੇ ਬਜ਼ੁਰਗਾਂ ਦੀ ਖੁਰਾਕ ਇਹੀ ਹੈ।
ਸਹੀ ਗੱਲ ਹੈ, ਤਾਂ ਹੀ ਫਿਰ ਮੁੱਛਾਂ ਨੂੰ ਵੱਟ ਚੜਦੇ ਸੀ।
ਦੁਬਾਰਾ ਭਾਂਡੇ ਇਹ ਲੈ ਲਓ, ਯੂਜ਼ ਕਰ ਲਓ।
ਹੁਣ ਤਾਂ ਸਾਡੇ ਨਕਲੀ ਮੁੱਛਾਂ ਰਹਿ ਗਏ, ਨਕਲੀ ਸਰੀਰ ਰਹਿ ਗਏ ਹਨਾ।
ਹਾਂਜੀ ਹਾਂ,
ਹੁਣ ਦੇਖੀਏ ਤਾਂ ਕਮਜ਼ੋਰ ਹੋ ਗਿਆ।
ਹਾਂਜੀ ਹਾਂ, ਸਿਹਤਾਂ ਕਮਜ਼ੋਰ ਹੋ ਗਈਆਂ ਸਰ ਜੀ। ਜਿਹੜੀ ਮਤਲਬ ਇਹ ਬਸ ਇਹਨੂੰ ਅਸਲ ਗੱਲ ਇਹ ਹੈ ਵੀ ਪੁਰਾਣੀ ਖੁਰਾਕ ਇਹੀ ਹੈ।
ਪਹਿਲਾਂ ਇਹਨਾਂ 'ਚ ਲੋਕ ਚਾਹਾਂ ਪਾ ਕੇ ਪੀਂਦੇ ਹੁੰਦੇ ਸੀ ਹਨਾ, ਪੂਰੀ ਐ ਸਾਰਾ ਪਰਿਵਾਰ ਬਹਿਣਾ, ਇਹਦੇ ਚਾਹਾਂ ਪੀਂਦੇ ਸੀ।
ਹਾਂਜੀ ਹਾਂ, ਹਾਂਜੀ। ਬਾਕੀ ਸਰ ਆਪਣੇ ਮਲੇਰਕੋਟਲੇ ਦੀ ਇੱਕ ਮਸ਼ਹੂਰ ਆਈਟਮ ਹੋਰ ਹੈਗੀ ਆਹ ਤਵੇ ਸਰ,
ਸਰਵ ਲੋਹ ਦਾ ਹੈ।
ਬਣਾਓ ਵੀਡੀਓ ਦੀ।
ਅੱਛਾ, ਸਰਵ ਲੋਹ ਦਾ ਤਵਾ ਹੈ।
ਇਹ ਹਾਂ, ਇਹ ਸਰਬ ਲੋਹ ਦੇ ਤਵੇ ਨੇ ਜੀ।
ਅੱਛਾ।
ਇਹ ਵੀ ਮਤਲਬ ਛੇਵੀਂ ਪਾਤਸ਼ਾਹੀ ਤੋਂ ਚੱਲੀ ਆਈ ਚੀਜ਼ ਹੈਗੀ ਵੀ ਸਰਬ ਲੋਹ ਦੇ ਵਿੱਚ ਖਾਣਾ ਖਾਣਾ ਚਾਹੀਦਾ, ਵੀ ਲੋਹੇ ਦੇ ਭਾਂਡੇ ਵਿੱਚ ਖਾਣ ਨਾਲ ਆਪਣਾ ਆਇਰਨ ਪੂਰਾ ਰਹਿੰਦਾ ਬਾਡੀ ਦਾ, ਕਾਲੇ ਪੀਲੀਏ ਦੀ ਰੋਕਥਾਮ ਕਰਦਾ।
ਅੱਛਾ, ਬਿਲਕੁਲ ਸਰਵ ਲੋਹ ਦਾ। ਇਹ ਪੂਰਾ ਪ੍ਰੋਪਰ ਲੋਹਾ ਹੈ।
ਜਿਹੜਾ ਹੁਣ ਪਾਣੀ ਮਲੇਰਕੋਟਲੇ ਦਾ ਪਾਣੀ ਹੈ, ਇੰਨਾ ਦੂਸ਼ਿਤ ਹੋ ਚੁੱਕਿਆ, ਇਹਦੇ ਵਿੱਚ ਕਾਲਾ ਪੀਲੀਆ ਹੈ ਜੀ ਸਰ।
ਹਾਂ, ਅੱਛਾ
ਉਹਨੂੰ ਮਤਲਬ ਆਪਾਂ ਤਾਂਬੇ ਦੇ ਭਾਂਡੇ ਤਾਂ ਹੀ ਇਸ ਕਰਕੇ ਵਿਕ ਰਿਹਾ ਵੀ ਲੋਕੀ ਭਰ ਕੇ ਰਾਤ ਨੂੰ ਰੱਖਦੇ ਆ, ਖਾਲੀ ਪੇਟ ਨਿੰਨੇ ਕਾਲਜੇ ਪੀਂਦੇ ਆ।
ਅੱਛਾ,
ਇੱਕ ਤਰੀਕਾ ਹੋਰ ਹੈ ਵੀ ਜੇ ਆਪਾਂ ਜੱਗ ਨਹੀਂ ਲੈ ਸਕਦੇ, ਮਹਿੰਗੇ ਭਾਂਡੇ, ਜਿਵੇਂ ਤੁਸੀਂ ਕਿਹਾ ਵੀ ਬਹੁਤ ਸੋਨੇ ਦੇ ਭਾਅ ਭਾਂਡੇ ਮਿਲਦੇ ਆ, ਇਹਦਾ ਇੱਕੋ ਹੀ ਹੱਲ ਹੈ ਵੀ ਆਪਾਂ ਛੋਟਾ ਤਾਂਬੇ ਦਾ ਬਰਤਨ ਜਾਂ ਗੜਵੀ ਲੈ ਲਓ, ਤੇ ਚਾਚਾ ਇੱਕ ਗਲਾਸ ਚੱਕੋ ਸਾਹਮਣੇ, ਇੱਕ ਤਾਂਬੇ ਦਾ ਗਲਾਸ ਲੈ ਲਓ ਜੀ।
ਹਾਂ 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 ਜੀ, ਜਿਵੇਂ ਆਹ ਗਲਾਸ ਹੈਗਾ।
ਹਾਂ, ਮਤਲਬ ਇਹ ਪਿੱਤਲ ਦਾ ਗਲਾਸ ਹੈ ਸਰ ਜੀ, ਇਹਦੇ ਨਾਲ ਦਾ ਇੱਕ ਤਾਂਬੇ ਦਾ ਗਲਾਸ ਹੈ, ਉਹਨੂੰ ਮਿੱਟੀ ਦੇ ਘੜੇ ਦੇ ਵਿੱਚ ਡੁਬੋ ਕੇ ਰੱਖੋ, ਨਿੰਨੇ ਕਾਲਜੇ ਪੀਓ।
ਜੀ ਜੀ, ਅੱਛਾ, ਮਿੱਟੀ ਘੜੇ ਦਬੋ ਦੋ, ਸਾਰਾ ਘੜਾ ਹੀ ਸਹੀ ਹੋ ਜਾਏਗਾ।
ਹਾਂ, ਉਹਦੇ ਵਿੱਚ ਸਾਰਾ ਘੜੇ ਸਹੀ ਹੋ ਜਾਏਗਾ ਬਸ।
ਕੀ ਬਾਤ ਹੈ, ਕੀ ਬਾਤ।
ਹੋਰ ਦੱਸੋ ਜੀ।
ਬਿਲਕੁਲ ਯਾਸੀਨ, ਅਸੀਂ ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਾਂਗੇ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਧੰਨਵਾਦ
ਓਕੇ ਸਰ, ਓਕੇ ਜੀ। ਬਾਕੀ ਭਾਈ ਲੋਕਾਂ ਨੂੰ ਜਾਗ੍ਰਿਤੀ ਇਹੀ ਚਾਹੀਦੀ ਹੈ ਵੀ ਪਿੱਤਲ, ਤਾਂਬਾ, ਕਾਂਸੀ, ਲੋਹਾ ਆਪਣੀ ਪੁਰਾਣੀ ਵਿਰਾਸਤ ਹੈ, ਇਹੀ ਭਾਂਡੇ ਖਾਣਾ ਬਣਾਉਣ ਵਾਸਤੇ ਵਰਤੋ, ਵੀ ਸੱਤਰ ਅੱਸੀ ਪਰਸੈਂਟ ਆਪਾਂ ਬਿਮਾਰੀਆਂ ਨੂੰ ਮਾਤ ਕਰ ਸਕਦੇ ਹਾਂ ਜੀ।
ਜੀ। ਜੀ ਬਿਲਕੁਲ ਬਿਲ ਬਿਲਕੁਲ
ਪੇਟ ਦੀਆਂ ਬਿਮਾਰੀਆਂ ਸਾਰੀਆਂ ਖਤਮ ਹੋ ਜਾਣਗੀਆਂ, ਕਿਉਂਕਿ ਜਿਹੜੇ ਡੁਪਲੀਕੇਟ ਭਾਂਡੇ ਯੂਜ਼ ਕਰਦੇ ਆ, ਕਾਲੇ ਪੀਲੇ ਹੋਰ ਲੱਲਾ ਸਿਲਵਰ, ਇਹ ਸਾਰੇ ਆਪਣੇ ਮਤਲਬ ਕਹਿਣ ਦਾ ਭਾਵ ਕਿ ਇਹ ਮੈਟਲਾਂ ਬਾਡੀ ਵਿੱਚ ਨਹੀਂ ਹੈਗੀਆਂ ਜੀ, ਇਹ ਨੁਕਸਾਨਦੇਹ ਨੇ ਜੀ।
ਬਿਲਕੁਲ ਜੀ ਜੀ।
ਸਿਲਵਰ ਨਾਲ ਰਿਫਾਈਡ ਬਣਦਾ, ਮਤਲਬ ਇਹ ਨਾ ਆਪਣੇ ਪੰਜਾਬੀ ਕੈਦੀਆਂ ਨੂੰ ਦਿੰਦੇ ਸੀ ਅੰਗਰੇਜ਼ ਸਿਲਵਰ ਦੇ ਭਾਂਡਿਆਂ ਵਿੱਚ ਪਾਣੀ, ਤੇ ਉਹਨਾਂ ਨੂੰ ਕਮਜ਼ੋਰ ਕਰਨ ਵਾਸਤੇ ਵੀ ਪੰਜਾਬੀ ਇੰਨੇ ਹਾਰਡ ਵਰਕ ਨੇ, ਇੰਨੇ ਕ੍ਰਾਂਤੀਕਾਰੀ ਨੇ, ਵੀ ਕੁੱਟਮਾਰ ਕਰਦੇ ਆ, ਇਹ ਬਦਲਦੇ ਕਿਉਂ ਨਹੀਂ, ਵੀ ਆਪਦਾ ਇਰਾਦਾ ਪ- ਹਾਂ ਹਾਂ ਆਪਣੇ ਮੁਲਕ ਦੇ, ਆਪਣੇ ਪੰਜਾਬ ਇੰਡੀਆ ਦੀਆਂ ਮਤਲਬ ਜਿਹੜੇ ਫੋਰਸ ਹੈਗੀ ਜਾਂ ਕੋਈ ਖਿਡਾਰੀ ਨੇ, ਉਹ ਉਹਨਾਂ ਦੇ ਹਾਰਡ ਹੋਣ ਦਾ ਕਾਰਨ ਇਹੀ ਹੈ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਤਾਂ ਹੀ ਕਿਹਾ ਜਾਂਦਾ ਨਾ, ਉਰੇ ਪਿੱਤਲ, ਤਾਂਬਾ, ਕਾਂਸੀ, ਲੋਹਾ, ਸੋਨਾ, ਚਾਂਦੀ, ਮਤਲਬ ਹਰ ਚੀਜ਼ ਦੀ ਮਾਤਰਾ ਦੀ।
ਅੱਛਾ ਅੱਛਾ, ਸਿਲਵਰ ਨਾਲ ਬੰਦਾ ਕਮਜ਼ੋਰ, ਸਿਲਵਰ ਨਾਲ ਬੰਦਾ ਕਮਜ਼ੋਰ ਹੋ ਰਿਹਾ ਹੈ। ਅੱਛਾ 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 ਅੱਛਾ,
ਇੱਥੇ ਧਰਤੀ ਇੰਨੀ ਉਪਜਾਊ ਹੈ, ਇੱਥੇ ਜਿਹੜਾ ਮਰਜ਼ੀ ਬੀਜ ਬੋ ਲਓ ਹਰਾ ਹੋ ਜਾਊ। ਜੇ ਕੋਈ ਨਫ਼ਰਤ ਦਾ ਬੀਜ ਵੀ ਹੋਇਆ ਜੀ, ਉਹ ਨਹੀਂ ਹਰਾ ਹੋ ਸਕਦਾ। ਨਫ਼ਰਤ ਦੇ ਬੀਜ ਬਿਲਕੁਲ ਹੀ ਨਹੀਂ ਹੋ ਸਕਦੇ।
ਬਿਲਕੁਲ ਬਿਲ ਬਿਲਕੁਲ ਬਿਲਕੁਲ ਅਸੀਂ ਬਹੁਤ ਬਹੁਤ ਸਾਂਝਾ ਭਾਈਚਾਰਾ, ਮੁਸਲਿਮ ਤੇ ਸਾਰੇ ਮਿਲ ਕੇ ਰਹਿੰਦੇ ਹੋ।
ਹਾਂ, ਇੱਥੇ ਭਾਈਚਾਰਾ ਆਪਣਾ ਸਾਰਾ ਸਾਂਝਾ ਬਣਿਆ ਰਹੂਗਾ ਜੀ ਇਸ ਤਰ੍ਹਾਂ। ਹਾਂਜੀ ਹਾਂ, ਹੂੰ ਹਾਂਜੀ ਹਾਂ ਸਰ, ਓਕੇ।
ਇੱਥੇ ਦੇਖੋ ਪੁਰਾਣੇ ਸਮੇਂ ਦੀਆਂ ਪਰਾਤਾਂ, ਜਿੱਥੇ ਸਾਡੀਆਂ ਮਾਵਾਂ, ਸਾਡੀਆਂ ਨਾਨੀਆਂ, ਦਾਦੀਆਂ ਇਹਨਾਂ 'ਚ ਆਟਾ ਗੁੰਨ ਗੁੰਨ ਕੇ ਸਾਨੂੰ ਰੋਟੀਆਂ ਖਵਾਉਂਦੀਆਂ ਹੁੰਦੀਆਂ ਸੀ। ਇਹ ਚੀਜ਼ਾਂ ਅੱਜ ਕੱਲ੍ਹ ਕਿੱਥੇ ਰਹਿ ਗਈਆਂ, ਕਿਉਂਕਿ ਨਾ ਉਹ ਬਜ਼ੁਰਗ ਰਹੇ ਤਾਂ ਨਾ ਹੀ ਸਾਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਅਹਿਮੀਅਤ ਸੀ ਪਤਾ, ਲੋਕਾਂ ਨੇ ਵੇਚ ਦਿੱਤੇ। ਦੇਖੋ ਸਾਰੇ ਉਹੀ ਭਾਂਡੇ ਜਿਹੜੇ ਪੁਰਾਣੇ ਸਮੇਂ ਸਾਡੇ ਸਮੇਂ ਕਿਸੇ ਸਮੇਂ ਰਸੋਈ ਘਰ 'ਚ ਹੁੰਦੇ ਸੀ। ਸਾਡੇ ਨਾਲ ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜਹੂਰਦੀਨ ਜੀ।
ਜੋਰਦੀ ਜੀ, ਕਿਸੇ ਸਮੇਂ ਭਾਂਡੇ ਘਰਾਂ 'ਚ ਰਸੋਈਆਂ 'ਚ ਹੁੰਦੇ ਸੀ ਨਾ, ਮਾਂ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਇਹਨਾਂ ਨੂੰ ਵਰਤਦੇ ਹੁੰਦੇ ਸੀ।
ਹਾਂਜੀ, ਹੁਣ ਵੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਆ, ਔਰ ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਇਸਤੇਮਾਲ ਕਰਦੇ। ਪਹਿਲਾਂ ਇਹੀ ਚੀਜ਼ਾਂ ਨਾਲ ਬਿਮਾਰੀ ਨਹੀਂ ਆਉਂਦੀ ਸੀਗੀ, ਹੁਣ ਬਿਮਾਰੀਆਂ ਇਹੀ ਵਜ੍ਹਾ ਨਾਲ ਵੱਧ ਗਈਆਂ ਨੇ ਕਿ ਇਹ ਭਾਂਡੇ ਨਹੀਂ ਲੋਕ ਇਸਤੇਮਾਲ ਕਰ ਰਹੇ।
ਜੀ ਜੀ। ਹੁਣ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਪਹਿਲਾਂ ਭਾਂਡੇ ਕੋਡੀਆਂ ਪਾ ਵੇਚ ਦਿੱਤੇ ਤੇ ਹੁਣ ਉਹ ਚੀਜ਼ਾਂ ਸੋਨੇ ਪਾ ਖਰੀਦਦੇ ਨੇ, ਹੁਣ ਅਕਲ ਹੁਣ ਆਈ ਲੋਕਾਂ ਨੂੰ।
ਬਿਲਕੁਲ, ਹੁਣ ਸੋਨੇ ਦੇ ਭਾਅ ਖਰੀਦ ਰਹੇ ਨੇ। ਹੁਣ ਲੋਕਾਂ ਨੂੰ ਸਮਝ ਆ ਰਹੀ ਹੈ, ਜਾਂ ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ ਨਾ, ਫਿਰ ਇਹਨਾਂ ਦੀ ਵਰਤੋਂ ਕਰਨ ਲੱਗੇ ਨੇ ਹੁਣ।
ਜ਼ਰੂਰੀ ਨਾ ਉਸ ਸਮੇਂ ਜਿਹੜੀਆਂ ਚੀਜ਼ਾਂ ਮਹਿੰਗੀਆਂ ਚੀਜ਼ਾਂ ਮੰਨ ਲਓ ਹੁੰਦੀਆਂ ਸੀ, ਜਿਵੇਂ ਸਾਡੇ ਸਾਹਮਣੇ ਜਿਵੇਂ ਚੀਜ਼ਾਂ ਪਈਆਂ ਨੇ, ਲੋਕਾਂ ਫਿਰ ਸਸਤੇ ਭਾਅ 'ਚ ਦੇ ਦਿੰਦੇ ਸੀ ਉਸ ਸਮੇਂ,
ਹਾਂਜੀ, ਸਕ੍ਰੈਪ ਦੇ ਭਾਅ ਅਗਲਾ ਦੇ ਜਾਂਦਾ।
ਕਿਲੋਆਂ ਦੇ ਰੇਟ ਹੀ ਹੈ।
ਹਾਂਜੀ ਹਾਂਜੀ। ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਹੈ, ਕੁੜੀਆਂ, ਉਹ ਵੀ ਇਸਤੇਮਾਲ ਕਰਦੀਆਂ ਨਹੀਂ ਇਹ, ਉਹ ਵੀ ਸਟੀਲ ਦੇ ਹੀ ਕਰਦੀਆਂ ਨੇ। ਇਹ ਵਾਲੇ ਸਾਨੂੰ ਲਿਆ ਕੇ ਵੇਚ ਜਾਂਦੇ ਨੇ ਸਕ੍ਰੈਪ ਦੇ ਵਿੱਚ, ਹਾਂਜੀ, ਸਾਡੇ ਕੋਲੋਂ ਸਟੀਲ ਦੇ ਲੈ ਜਾਂਦੇ ਆ, ਲੇਕਿਨ ਇਹਦੇ ਕਦਰਦਾਨ ਵੀ ਬਹੁਤ ਨੇ, ਇਹਨੂੰ ਪਸੰਦ ਵੀ ਬਹੁਤ ਕਰਦੇ ਨੇ, ਲੈਂਦੇ ਵੀ ਬਹੁਤ ਨੇ ਲੋਕ ਪਹਿਲਾਂ।
ਹੁਣ ਵੀ ਵੇਚਣ ਆਉਂਦੇ ਆ? ਅੱਛਾ, ਜ਼ੋਰ ਦੇ ਨਾਲ ਅਸੀਂ ਜਿਹੜੇ ਤੁਹਾਡੀਆਂ ਨਵੀਆਂ ਜਿਹੜੀਆਂ ਚੀਜ਼ਾਂ ਦੇਖੀਆਂ, ਸਾਨੂੰ ਬੜੀ ਖੁਸ਼ੀ ਮਿਲੀ ਇਹ ਚੀਜ਼ਾਂ ਦੇਖ ਕੇ, ਜਿਹੜੀਆਂ ਸਾਡੇ ਕਿਸੇ ਸਮੇਂ ਰਾਜੇ ਮਹਾਰਾਜੇ, ਜਦੋਂ ਚਲੋ ਸਾਡੇ ਬਜ਼ੁਰਗ ਵੀ ਇਹ ਚੀਜ਼ਾਂ ਵਰਤਦੇ ਹੋਣਗੇ। ਇਹਨਾਂ ਨੂੰ ਸਰਾਹੀਆਂ ਕਹਿੰਦੇ ਹੁੰਦੇ ਸੀ।
ਇਹ ਪੌੜ ਨੇ ਜੀ, ਆਹ ਵਾਲੀਆਂ ਸੁਰਾਹੀਆਂ ਨੇ।
ਅੱਛਾ, ਇਹ ਸਰਾਹੀਆਂ ਨੇ।
ਹਾਂਜੀ, ਆਹ ਸੁਰਾਹੀ ਆ ਗਈ, ਇਹ ਵੀ ਸੁਰਾਹੀ ਹੈ।
ਇਹਨਾਂ ਦੇ ਵਿੱਚ ਕਿਸੇ ਸਮੇਂ ਪੁਰਾਣੇ ਬਜ਼ੁਰਗ ਇਹਨਾਂ ਨੂੰ ਵਰਤਦੇ ਵੀ ਹੋਣਗੇ, ਪਾਣੀ ਪੀਂਦੇ ਹੋਣਗੇ ਸ਼ਾਇਦ ਇਹਨਾਂ 'ਚ ਪਾ ਕੇ।
ਹਾਂਜੀ ਹਾਂਜੀ, ਇਹਦੇ ਚ ਪਾਣੀ ਨਾਲ ਬਾਡੀ ਨੂੰ ਪਾਵਰ ਮਿਲਦੀ ਹੈ।
ਅੱਛਾ,
ਪਿੱਤਲ ਦੀ ਆਈਟਮ ਹੈ ਨਾ, ਇਸ ਇਸ ਲਈ ਪਿੱਤਲ ਦੀ, ਤਾਂਬੇ ਦੀ, ਇਹਨਾਂ ਨਾਲ ਬਾਡੀ ਨੂੰ ਪਾਵਰ ਮਿਲਦੀ ਹੈ।
ਬੜੀਆਂ ਤੁਸੀਂ ਹੈਵੀ ਆਈਟਮਾਂ ਰੱਖ ਰੱਖੀਆਂ ਨੇ। ਆ ਕਿੱਡੀ ਇਹ ਢੱਕਣ ਹੈਗਾ ਨਾ ਪੂਰਾ, ਇਹਦੇ ਮਤਲਬ ਦਸ ਲੀਟਰ ਪਾਣੀ ਪੈ ਜਾਂਦਾ ਹੋਵੇਗਾ।
ਹਾਂਜੀ ਹਾਂਜੀ ਹਾਂਜੀ, ਇਹ ਦਸ ਲੀਟਰ ਪਾਣੀ ਪੈ ਜਾਂਦਾ, ਵੀਹ ਕਿੱਲੋ ਇਹਦਾ ਵਜਨ ਹੈ।
ਅੱਛਾ, ਵੀਹ ਕਿਲੋ ਬਹੁਤ ਜ਼ਿਆਦਾ ਭਾਰੀ ਹੈ। ਵੀਹ ਕਿਲੋ ਵਜ਼ਨ ਦੇ ਵਿੱਚ ਮਤਲਬ ਉਸ ਸਮੇਂ ਪਾਵਰ ਵੀ ਹੁੰਦੀ ਸੀ ਨਾ ਚੱਕਣ ਵਾਸਤੇ, ਹੁਣ ਤਾਂ ਧਰਨ ਪੈ ਜਾਣੀ ਚੱਕਦੇ।
ਹਾਂਜੀ ਹਾਂਜੀ, ਬਿਲਕੁਲ। ਉਹ ਉਸ ਟਾਈਮ ਦੇ ਬੰਦਿਆਂ ਦੇ ਵਿੱਚ ਵੀ ਪਾਵਰ ਹੁੰਦੀ ਸੀਗੀ।
ਬਿਲਕੁਲ, ਉਹੀ ਕਹਿੰਦੇ ਵੀ ਹੁਣ ਕਿੱਥੇ ਉਹ ਖੁਰਾਕਾਂ ਰਹਿ ਗਿਆ, ਇਹ ਇਹ ਤਾਂ ਉਸ ਤੋਂ ਜ਼ਿਆਦਾ ਭਾਰੀ ਹੈ।
ਹਾਂਜੀ, ਇਹ ਉਹਦੇ ਨਾਲੋਂ ਵੀ ਵੱਧ ਭਾਰੀ ਹੈ।
ਇਹ ਇਹ ਵੀ ਫਿਰ ਉਸ ਸਮੇਂ ਪਾਣੀ ਪੀਂਦੇ ਹੋਣਗੇ ਬਜ਼ੁਰਗ ਨਾ ਇਹਨਾਂ 'ਚ।
ਹਾਂਜੀ, ਪਾਣੀ ਪੀਂਦੇ ਸੀਗੇ ਇਹਦੇ ਵਿੱਚ।
ਤੇ ਇਹ ਇਹ ਦੇਗਾ ਜਿਨ੍ਹਾਂ ਦੇ ਵਿੱਚ ਲੋਕ ਆਮ ਹੀ ਘਰਾਂ 'ਚ ਖਾਣਾ ਬਣਾਉਂਦੇ ਸੀ ਹਨਾ ਪਹਿਲੇ।
ਇਹ ਕੋਪਰ ਦਾ ਜੀ, ਤਾਂਬੇ ਦਾ, ਇਹਦੇ 'ਚ ਬਿਰਿਆਨੀ ਬਹੁਤ ਵਧੀਆ ਬਣਦੀ ਹੈ।
ਅੱਛਾ ਅੱਛਾ, ਤੁਹਾਡੇ ਕੋਲ ਲੋਕ ਬਾਹਰੋਂ ਫਿਰ ਖਰੀਦਣ ਵਾਸਤੇ ਆਉਂਦੇ ਨੇ, ਆਰਡਰ ਆਉਂਦੇ ਨੇ?
ਬਿਰਿਆਨੀ ਵਾਸਤੇ ਖਾਸ ਹੈ ਇਹ ਤਾਂਬੇ ਦਾ। ਹਾਂਜੀ, ਸਾਡੇ ਕੋਲ ਜ਼ਿਆਦਾਤਰ ਬਾਹਰੋਂ ਹੀ ਆਉਂਦੇ ਨੇ। ਇਹ ਆਈਟਮ ਹੈ ਵੀ ਬਾਹਰਲੀ।
ਅੱਛਾ
ਸਾਡੇ ਉਰੇ ਮਲੇਰਕੋਟਲੇ ਦੀ ਆਈਟਮ ਹੈਗੀ ਲੋਹੇ ਦੀ ਕੜਾਹੀ, ਇਹ ਮੁਰਾਦਾਬਾਦ ਦੀ ਆਈਟਮ ਹੈ ਸਾਰੀ।
ਅੱਛਾ ਅੱਛਾ, ਸਾਰੀ ਬਾਹਰ ਦੀ ਹੈ।
ਹਾਂਜੀ, ਬਾਹਰਲੀ ਆਈਟਮ ਹੈ, ਲੇਕਿਨ ਇਹਨੂੰ ਉਰੇ ਉਰੇ ਦੇ ਪਿੰਡਾਂ ਦੇ ਲੋਕ ਬਹੁਤ ਪਸੰਦ ਕਰਦੇ ਹੈ।
ਤੇ ਮਤਲਬ ਜੀ ਜੀ, ਤੇ ਬਾਹਰ ਲੋਕ ਫਿਰ ਕੈਨੇਡਾ ਕਨੂਡਾ ਤੁਹਾਨੂੰ ਫੋਨ ਕਰਕੇ ਮੰਗਵਾਉਂਦੇ ਆ?
ਹਾਂਜੀ ਹਾਂਜੀ, ਅਮਰੀਕਾ, ਕੈਨੇਡਾ ਸਾਡੇ ਨਾਲ ਫੋਨ ਦੇ ਉੱਤੇ ਗੱਲ ਕਰ ਲੈਂਦੇ ਆ, ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ, ਡਿਲੀਵਰੀ ਕਰ ਦਿੰਦੇ ਹਾਂ।
ਤੁਸੀਂ ਤੁਸੀਂ ਭੇਜ ਦਿੰਦੇ ਹੋ।
ਹਾਂਜੀ
ਹੋਰ ਯਾਸਿਨ, ਕੋਈ ਮਤਲਬ ਕੋਈ ਪੁਰਾਣੀ ਜਿਹੜੀਆਂ ਚੀਜ਼ਾਂ ਜਾਂ ਤੁਸੀਂ ਕੋਈ ਯਾਦਾਂ ਹੋਣ, ਕਿਉਂ ਕਿਉਂਕਿ ਲੋਕ ਤੁਹਾਡੇ ਕੋਲ ਇੱਥੇ ਆ ਕੇ ਆਉਂਦੇ ਹੋਣਗੇ, ਕੋਈ ਦੱਸਦੇ ਹੋਣਗੇ ਸਾਨੂੰ ਇੰਨਾ ਫਾਇਦਾ ਮਿਲਿਆ ਚੀਜ਼ਾਂ ਦਾ।
ਹਾਂਜੀ ਹਾਂਜੀ, ਇਹਨਾਂ ਨਾਲ ਫਾਇਦਾ ਹੀ ਹੁੰਦਾ। ਇਹਦੇ ਵਿੱਚ ਖਾਵਾਂ ਪੀਵਾਂਗੇ ਨਾ, ਆਪਣੇ ਪਾਵਰ ਆਉਂਦੀ, ਆਪਣੀ ਬਾਡੀ ਨੂੰ ਤਾਕਤ ਮਿਲਦੀ ਹੈ, ਧਾਤਾਂ ਹੁੰਦੀਆਂ ਨੇ ਇਹਦੇ ਵਧੀਆ।
ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਂਡੇ ਅਜਿਹੇ ਸਾਰੇ ਤੁਹਾਡੇ ਕੋਲ ਹੈਗੇ ਨੇ ਜਿਹੜੇ ਆਪਾਂ ਸਵੇਰ ਦੀ ਜ਼ਿੰਦਗੀ ਸ਼ੁਰੂਆਤ ਹੁੰਦੀ ਤੇ ਸ਼ਾਮ ਤੱਕ ਆਪਾਂ ਖਾ ਪੀ ਸਕਦੇ ਹਾਂ, ਪਾਣੀ ਕੁਛ ਚਮਚੇ ਤੱਕ ਸਭ ਕੁਝ ਹੈ।
ਹਾਂਜੀ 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 ਹਾਂਜੀ, ਪਿ ਪਿੱਤਲ ਦੀ ਹਰੇਕ ਚੀਜ਼ ਸਾਡੇ ਕੋਲੋਂ ਮਿਲੂਗੀ।
ਅੱਛਾ, ਹਰੇਕ ਚੀਜ਼ ਹੁੰਦੀ ਹੈ।
ਹਾਂਜੀ
ਤੇ ਬਿਲਕੁਲ ਇਹ ਜਿਹੜੀ ਮਾਰਕੀਟ ਹੈਗੀ ਇਹ ਇਸੇ ਚੀਜ਼ ਨਾਲ ਜਾਣੀ ਜਾਂਦੀ ਹੈ। ਸਾਰੀ ਪਿੱਤਲ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਈ ਦੇਣਗੀਆਂ, ਹਰ ਉਹੀ ਪਤੀਲੇ ਜਿਨ੍ਹਾਂ ਦੇ ਵਿੱਚ ਜਦੋਂ ਕਿਸੇ ਸਮੇਂ ਚੁੱਲ੍ਹਿਆਂ ਤੇ ਚਾਹ ਹੁੰਦੀ ਸੀ, ਜਦੋਂ ਚੁੱਲ੍ਹੇ ਤੇ ਚਾਹ ਬੇਬੇ ਬਣਾਉਂਦੀਆਂ ਹੁੰਦੀਆਂ ਸੀ ਨਾ ਜੀ,
ਹਾਂਜੀ ਹਾਂਜੀ, ਹੁਣ ਵੀ ਇਸਤੇਮਾਲ ਤਕਰੀਬਨ ਜ਼ਿਆਦਾਤਰ ਲੋਕ ਲੈਣ ਲੱਗ ਗਏ ਨੇ ਪਹਿਲਾਂ ਨਾਲੋਂ। ਚਾਹ ਵਾਲਾ ਤਾਂ ਘਰੇ ਰੱਖਦਾ ਹੀ ਅਗਲਾ।
ਪਰ ਉਦੋਂ ਹਾਰੇ ਹੁੰਦੇ ਸੀ, ਹਾਰਿਆਂ ਦੇ ਥੱਲੇ ਗੁਟਕੇ ਥੱਲੇ ਪਾਥੀਆਂ ਚੱਲਦੀਆਂ ਸੀ ਤਾਂ ਇਹਨਾਂ 'ਚ ਚਾਹ ਬਣਦੀ ਹੁੰਦੀ ਸੀ, ਮਜ਼ਾ ਆਉਂਦਾ ਸੀ ਉਦੋਂ ਬਜ਼ੁਰਗ ਹੁੰਦੇ ਸੀ।
ਹਾਂਜੀ, ਬਿਲਕੁਲ।
ਹੁਣ
ਬਿਲਕੁਲ, ਉਸ ਟਾਈਮ ਬਜ਼ੁਰਗਾਂ ਦੇ ਟਾਈਮ 'ਚ ਤਾਂ ਇਹੀ ਜ਼ਿਆਦਾਤਰ ਇਸਤੇਮਾਲ ਹੁੰਦੇ ਸੀਗੇ ਭਾਂਡੇ।
ਬਿਲਕੁਲ, ਬੜੀ ਅ, ਖੁਸ਼ੀ ਮਿਲੀ ਨਿੱਕੀ ਨਿੱਕੀਆਂ ਚੀਜ਼ਾਂ ਜਿਹੜੀਆਂ ਇਹ ਪਈਆਂ, ਗਲਾਸ ਪਏ ਨੇ। ਅ, ਅਸੀਂ ਰੋਜ਼ਾਨਾ ਬੱਚਿਆਂ ਨੂੰ ਜਿਵੇਂ ਹੁਣ ਸ- ਜ- ਨਵੇਂ ਬੱਚੇ ਜਾਂ ਕੋਈ ਵੀ ਸ਼ੁਰੂ ਤੋਂ ਇਹਨਾਂ ਚੀਜ਼ਾਂ ਤੇ ਲਾਇਆ ਹੋਵੇ। ਇਹ ਕੱਪ ਦੇਖੋ ਕਿੱਡਾ ਸੋਹਣਾ ਕੱਪ ਹੈਗਾ, ਇਹ ਚਾਹ ਪੀਣ ਵਾਲਾ ਕੱਪ ਹੈਗਾ।
ਹਾਂਜੀ, ਚਾਹ ਪੀਣ ਵਾਲਾ ਕੱਪ।
ਬਿਲਕੁਲ, ਕਿੰਨੀਆਂ ਸੋਹਣੀਆਂ ਚੀਜ਼ਾਂ ਸਜਾਈਆਂ ਹੋਈਆਂ ਨੇ, ਦੇਖ ਕੇ ਵੀ ਇੱਕ ਰੂਹ ਖੁਸ਼ ਹੁੰਦੀ ਹੈ ਕਿ ਉਹ ਪਿੱਤਲ ਦੀ ਅੱਜ ਕੱਲ ਇਹਨਾਂ ਨੂੰ ਫਿਰ ਕਲੀ ਵਗੈਰਾ ਕਰਾਉਣਾ ਪੈਂਦਾ ਹੈ।
ਜਿਹਦੇ ਵਿੱਚ ਖਾਣਾ ਬਣਾਉਣਾ ਪੈਂਦਾ ਨਾ, ਉਹਨੂੰ ਕਲੀ ਦੀ ਲੋੜ ਪੈਂਦੀ ਹੈ, ਨਹੀਂ ਕਲੀ ਦੀ ਲੋੜ ਨਹੀਂ ਹੁੰਦੀ।
ਅੱਛਾ, ਉਹ ਕਲੀ ਲੋੜ ਨਹੀਂ ਹੁੰਦੀ।
ਜਿਹਦੇ 'ਚ ਖਾਣਾ ਆਪਾਂ ਨੇ, ਉਹਨੂੰ ਲੋੜ ਨਹੀਂ ਪੈਂਦੀ।
ਤੇ ਇਹ ਇੱਕ ਸਪੈਸ਼ਲ ਹੁੰਦਾ, ਇਹਨੂੰ ਕੀ ਕਹਿੰਦੇ ਨੇ? ਇੱਕ ਇਹ ਵੀ ਇੱਕ ਪਿੱਤਲ ਦੀ ਹੁੰਦੀ?
ਹਾਂਜੀ, ਪਿੱਤਲ ਭਰਤ ਦੀ ਹੈ ਇਹ।
ਅੱਛਾ, ਭਰਤ।
ਹਾਂਜੀ।
ਤੇ ਇਹ ਭਰਤ ਇਹਨੂੰ ਕੀ ਹੁੰਦਾ, ਮਤਲਬ ਇਹਦਾ ਕੀ ਸਪੈਸ਼ਲ ਹੁੰਦਾ, ਭਰਤ ਨੂੰ ਕਿਉਂ?
ਇਹਦੇ ਨਾਲ ਆਪਣੀ ਬਾਡੀ 'ਚ ਪਾਵਰ ਆਉਂਦੀ ਹੈ, ਢਲਾਈ ਨਾਲ ਬਣੀ ਹੋਈ ਹੁੰਦੀ ਹੈ ਇਹ।
ਅੱਛਾ।
ਇਹਦੇ 'ਚ ਆਪਾਂ ਕੋਈ ਵੀ ਖਾਣਾ ਬਣਾਵਾਂਗੇ, ਜੇ ਆਪਾਂ ਨੇ ਖਾਣਾ ਵੀ ਨਹੀਂ ਨਹੀਂ ਬਣਾਉਣਾ, ਆਪਾਂ ਇਹਦੇ 'ਚ ਕੋਈ ਚੀਜ਼ ਮਿੱਠੀ ਰੱਖ ਦਾਂਗੇ, ਉਹ ਵੀ ਇਹਦੇ 'ਚ ਵਧੀਆ ਤਾਕਤਵਰ ਬਣੂਗੀ, ਇਹ ਜਰਾਸੀਮ ਮਰ ਜਾਣਗੇ।
ਅੱਛਾ। ਤੇ ਇੱਕ ਕਾਹੇ ਦਾ ਭਾਂਡਾ ਹੁੰਦਾ ਹੈ।
ਕਾਂਸੇ ਦਾ ਭਾਂਡਾ ਹੁੰਦਾ ਜੀ।
ਅੱਛਾ, ਕਾਂਸਾ ਨੂੰ ਪ- ਪੰਜਾਬੀ ਚ ਕਾਹਾ ਹੀ ਕਹਿ ਦਿੰਦੇ ਨੇ।
ਹਾਂਜੀ। ਨਹੀਂ, ਕਹਿ ਕਹਿੰਦੇ ਨੇ, ਉਹ ਵੀ ਪਿੱਤਲ ਨੂੰ ਹੀ ਕਹਿੰਦੇ ਨੇ।
ਅੱਛਾ, ਪਿੱਤਲ ਨੂੰ ਹੀ ਕਹਿੰਦੇ ਨੇ।
ਹਾਂਜੀ।
ਅੱਛਾ ਅੱਛਾ, ਠੀਕ ਹੈ।
ਕਾਂਸੇ ਦੇ ਗਲਾਸ ਮਿਲ ਜਾਂਦੇ ਨੇ, ਕੌਲੀਆਂ ਮਿਲ ਜਾਂਦੀਆਂ ਨੇ, ਉਹ ਹੋਰ ਵੀ ਜ਼ਿਆਦਾ ਪਾਵਰ ਵਾਲੀਆਂ ਚੀਜ਼ਾਂ ਨੇ।
ਬਿਲਕੁਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅਜਿਹੀ ਜਾਣਕਾਰੀ ਦਿੱਤੀ। ਇੰਨੇ ਪੁਰਾਣੀ ਵਿਰਾਸਤਾਂ ਤੁਸੀਂ ਰੱਖੀਆਂ ਹੋਈਆਂ ਨੇ, ਲੋਕ ਦੂਰੋਂ ਤੱਕ ਦੇਖਣ ਵੀ ਆਉਂਦੇ ਹੋਣਗੇ।
ਸਾਨੂੰ ਖਾਸ ਕਰਕੇ ਸ਼ੌਕ ਹੈ ਇਸ ਚੀਜ਼ਾਂ ਦਾ, ਦੁਕਾਨਦਾਰੀ ਦੇ ਨਾਲ ਨਾਲ ਅਸੀਂ ਆਪਦਾ ਸ਼ੌਕ ਵੀ ਪੂਰਾ ਕਰਦੇ ਹਾਂ ਪਿੱਤਲ ਦੀ ਆਈਟਮ ਰੱਖਣ ਦਾ।
ਹੁਣ ਲੋਕ ਫਿਰ ਇਹ ਘਰਾਂ ਦੇ ਜਾ ਕੇ ਸਜਾਉਂਦੇ ਹੋਣਗੇ, ਕਹਿੰਦੇ ਹੋਣਗੇ ਚਲੋ ਹੁਣ ਤਾਂ ਸਜਾਉਣ ਵਾਸਤੇ, ਕਿਉਂਕਿ ਚੱਕ ਤਾਂ ਸਕਦੇ ਹੀ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ, ਸਜਾ ਕੇ ਹੀ ਰੱਖਦੇ ਨੇ ਇਹਨਾਂ ਨੂੰ।
ਅੱਛਾ, ਖੁਸ਼ੀ ਮਿਲਦੀ ਹੈ ਨਾ ਜਦੋਂ ਲੋਕ ਸਜਾਉਣ ਵਾਸਤੇ ਜਾਂਦੇ ਹੋਣਗੇ, ਕਹਿੰਦੇ ਹੋਣਗੇ ਯਾਰ ਕਿ-
ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਪਿੱਤਲ ਦੀ ਕੋਈ ਵੀ ਆਈਟਮ ਅਗਲਾ ਖਰੀਦਦਾ, ਅਸੀਂ ਅਗਲੇ ਨੂੰ ਖੁਦ ਇਹ ਚੀਜ਼ ਕਹਿੰਦੇ ਆ ਕਿ ਨਹੀਂ, ਇਸਤੇਮਾਲ ਕਰੋ ਇਹ ਵੱਧ ਤੋਂ ਵੱਧ।
ਬਿਲਕੁਲ।
ਪਿੱਤਲ ਦੀ ਚੀਜ਼ ਵੱਧ ਤੋਂ ਵੱਧ ਜਿੰਨੀ ਆਪਾਂ ਇਸਤੇਮਾਲ ਕਰਾਂਗੇ।
ਮਲੇਰਕੋਟਲਾ 'ਚ ਮੈਂ ਦ- ਦੇਖਿਆ ਹੈ ਹੋਟਲਾਂ ਤੇ ਸਾਰੇ ਕਿਤੇ ਤੁਹਾਡਾ ਜਿਹੜਾ ਸਮਾਜ ਹੈਗਾ, ਮੁਸਲਿਮ ਭਾਈਚਾਰਾ ਹੈਗਾ, ਮੇਰਾ ਸਾਰਾ ਇਹ ਪਿੱਤਲ ਹੀ ਵਰਤਦਾ ਹੈ ਜ਼ਿਆਦਾ, ਮਤਲਬ ਪੰਜਾਬੀ ਜਿਹੜੇ ਉਹ ਜ਼ਿਆਦਾ ਸਟੀਲ ਵੱਲ ਹੋ ਗਏ।
ਨਹੀਂ, ਪੰਜਾਬੀਆਂ ਨੂੰ ਹੈ ਤਾਂ ਸ਼ੌਕ ਬਹੁਤ ਜ਼ਿਆਦਾ ਪਿੱਤਲ ਦਾ, ਬਸ ਅੱਜ ਕੱਲ੍ਹ ਦਾ ਕਲਚਰ ਹੈ ਜਿਹੜਾ ਉਹ ਥੋੜ੍ਹਾ ਹਟਦਾ ਜਾ ਰਿਹਾ।
ਜੀ। ਦਾਜ ਦਹੇਜ 'ਚ ਵੀ ਲੋਕੀ ਭਾਂਡੇ ਖਰੀਦਦੇ, ਚਲੋ ਦਾਜ ਦੇ ਦੇ, ਅਸੀਂ ਵੈਸੇ ਕੁੜੀਆਂ ਵਾਸਤੇ ਭਾਂਡੇ ਖਰੀਦਦੇ ਹਾਂ। ਅੱਜ ਕੱਲ੍ਹ ਲੋਕ ਪਿੱਤਲ ਦੇ ਭਾਂਡੇ ਖਰੀਦ ਰਹੇ ਨੇ ਕਿ ਮਹਿੰਗੇ ਹੋਣ ਕਰਕੇ ਹੁਣ ਘੱਟ ਖਰੀਦਦੇ ਆ?
ਨਹੀਂ, ਖਰੀਦਦੇ ਆ, ਪਿੱਤਲ ਦੇ ਖਰੀਦਦੇ ਆ, ਪਹਿਲਾਂ ਨਾਲੋਂ ਵੀ ਹੁਣ ਤਾਂ ਵੱਧ ਖਰੀਦਣ ਲੱਗ ਗਏ।
ਅੱਛਾ। ਅੱਛਾ, ਕੁੜੀਆਂ ਨੂੰ ਦੇਣ ਲੱਗੇ ਕੁੱਕਰ ਕੱਕਰ ਵਗੈਰਾ ਸਾਰਾ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ, ਕੁੱਕਰ ਦਿੰਦੇ ਨੇ।
ਹੁਣ ਤਾਂ ਕੁੱਕਰ ਵਗੈਰਾ ਵੀ ਆਉਣ ਲੱਗ ਗਏ ਨਾ ਸਭ ਕੁਝ।
ਬਿਲਕੁਲ, ਕੁੱਕਰ ਵੀ ਆਉਂਦੇ ਆ ਇਹਦੇ ਪਿੱਤਲ ਦੇ।
ਜੀ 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 ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਹ ਜਾਣ ਕੇ ਦੇ।
ਅਹਲਨ ਸਹਲਨ, ਮਰਹਬਾ।
ਬਿਲਕੁਲ, ਸਾਡੇ ਨਾਲ ਇਸ ਜਿਹੜਾ ਅੱਜ ਮਲੇਰਕੋਟਲਾ ਤੁਹਾਨੂੰ ਹਰ ਇੱਕ ਅਸੀਂ ਪਿੱਤਲ ਦੇ ਜਿਹੜੇ ਭਾਂਡਿਆਂ ਦੀ ਜਾਣਕਾਰੀ ਦਿੱਤੀ ਹੈ, ਤਾਂ ਤੁਹਾਨੂੰ ਪੁਰਾਣੇ ਤੋਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਦਿਖਾਈਆਂ ਨੇ, ਉਹ ਵੀ ਜਿਹੜੀਆਂ ਉਸ ਸਮੇਂ ਜਦੋਂ ਭਾਰਤ ਦੀ ਵੰਡ ਤੋਂ ਪਹਿਲੇ ਕੁਝ ਚੀਜ਼ਾਂ ਸੀ, ਜਿਹੜੀਆਂ ਚੀਜ਼ਾਂ ਬਜ਼ੁਰਗ ਆਪਣੇ ਘਰਾਂ 'ਚ ਵਰਤਦੇ ਸੀ, ਤਾਂ ਜਿਨ੍ਹਾਂ ਨੂੰ ਉਹਨਾਂ ਦੇ ਵਿੱਚ ਤਾਕਤਾਂ ਵੀ ਹੁੰਦੀਆਂ ਸੀ, ਉਸ ਸਮੇਂ ਚੱਕਣ ਦੀ ਵੀ ਸ਼ਕਤੀ ਹੁੰਦੀ ਸੀ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਮਲੇਰਕੋਟਲਾ ਤੋਂ।